ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਜੀ, ਤੇ ਇੱਕ ਤੁਹਾਨੂੰ ਪਾਲਕ ਕੱਟੀ ਦਿਖਾ ਦਿਆਂ। ਕੱਟੀ ਕਾਹਦੀ ਝੁੱਟ ਕੋਈ ਬਣੀ ਪਈ ਆ, ਹੁਣ ਜਮਾਂ ਰੈਡੀ ਆ। ਟੀਕਾ ਵੀ ਬਾਈ ਕਹਿੰਦਾ ਇਹਦੇ ਲੱਗਿਆ ਵਾ, ਗਾਂਹ ਤੁਹਾਡੇ ਕਰਮ ਆ। ਗੱਲਬਾਤ ਬਾਈ ਕੌਰੀ ਨਾਲ ਕਰਾਵਾਂਗੇ ਤੇ ਪਿਓਰ ਮੋਹਰਾ ਹੀ ਤੁਹਾਨੂੰ ਝੋਟੀ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਕੌਰੀ?
ਹਾਂ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ।
ਜ਼ੀਰੋ ਤੇਈ ਅਠਵੰਜਾ। ਪਿੰਡ ਆਪਣਾ ਵੀਰ?
ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ। ਤੇ ਅੱਜ ਫਿਰ ਇੱਕ ਝੋਟੀ ਦਿਖਾ ਦੇਣੀ, ਨੰਬਰ ਬੋਲੀ ਬਾਈ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ ਜੀ।
ਜ਼ੀਰੋ ਤੇਈ ਅਠਵੰਜਾ। ਅੱਜ ਫਿਰ ਇੱਕ ਪਾਲਕ ਝੋਟੀ ਦਿਖਾਉਣੀ ਹੈ ਤੇ ਦਿਖਾਉਣੀ ਵੀ ਬਸ ਟੌਪ ਹੀ ਆ ਹਨਾ।
ਬਾ ਉਹ ਵੀ ਹਾਂਜੀ, ਕੱਟੀ ਬਹੁਤ ਚੰਗੀ ਹੈ,
ਕੱਟੀ ਬਹੁਤ ਚੰਗੀ, ਸੀਲ ਸਾਊ ਫੁੱਲ। ਤੇ ਬਾਈ ਥਣ ਚਾਰ ਹੀ ਆ ਇਹਦੇ?
ਬੜੀ ਚੰਗੀ ਝੋਲੀ ਆ ਬੂਟਿਆ।
ਓਕੇ, ਝੋਲ ਵੀ ਪਹਿਲਾਂ ਦਿਖਾ ਦਈਏ, ਆਜੋ।
ਥਣਾ ਥੁਣਾ ਦੀ ਤਾਂ ਜਮਾਂ ਐਡੀ ਚੰਗੀ ਆ, ਪਹਿਲਾਂ ਝੋਲ ਵੀ ਦਿਖਾ ਦੂੰ।
ਤੇ ਕੱਦ ਕਾਠ ਬੜਾ ਯਾਰ ਹੁਣੀ ਹਨਾ। ਤੇ ਮੂੰਹੋਂ ਕਿਵੇਂ ਆ ਬਾਈ?
ਹੈ ਵੀ ਬੂਟੇ ਦੋ ਦੋ ਦੰਦ ਆ ਪਿਓਰ ਜਮਾਂ।
ਓਕੇ ਜੀ, ਦੋ ਦੰਦ ਦਾ। ਥਣ ਯਾਰ ਬੜੇ ਹੁਣੀ ਕੱਢੀ ਫਿਰਦੀ ਹਨਾ। ਥਣ ਦਿਖਾਈਏ, ਕੁਆਲਿਟੀ ਦਾ ਇੱਥੋਂ ਪਤਾ ਲੱਗਦਾ ਜੀ।
ਦੇਖੀ
ਆਹ ਦੇਖੋ ਜੀ।
ਹਾਂ ਤਾਂ ਹੁਣੇ ਐ ਲੱਗਦਾ ਜਿਵੇਂ ਪੰਜ ਚਾਰ ਮਹੀਨੇ ਗੱਭਣੇ, ਪਰ ਇਹਦੇ ਡੇਢ ਮਹੀਨੇ ਦਾ ਟੀਕਾ ਭਰਿਆ ਵਾ।
ਹੂੰ ਜਾਣ ਪਛਾਣ ਵਾਲੇ ਬੰਦੇ ਤੋਂ ਜੀ।
ਜਾਣ ਪਛਾਣ ਤੋਂ ਇਹ ਮੱਝ ਵੀ ਬਾਹਲੀ ਚੰਗੀ ਹੈ, ਸੋਲਾਂ ਸਤਾਰਾਂ ਕਿਲੋ ਮੱਝ ਦੀ ਇਹ ਕੱਟੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਜੇ ਰਹੇਗੀ ਤਾਂ ਤੁਹਾਡੇ ਕਰਮ ਆ, ਸਿਉਨੇ ਤੇ ਸੁਹਾਗਾ ਹੋ ਜਾਣਾ। ਤੇ ਜੇ ਟੀਕਾ ਵੀ ਭਰਾਉਣਾ ਪਿਆ ਕੋਈ ਐਡੀ ਖਾਸ ਗੱਲ ਨਹੀਂ ਹੈਗੀ। ਚੰਗੀ ਹੈ ਜੀ। ਬਾਕੀ ਥਣ ਲੇਵੇ ਦੀ ਇਹਨੇ ਸਾਫ ਬਣਨਾ।
ਬਾਕੀ ਮੂੰਹ ਮੂੰਹ ਤੇ ਸਿੰਗੀ ਸੁੰਗੀ ਇਹਨਾਂ ਦੀ ਬਾਹਲੀ ਚੰਗੀ ਲੱਗੀ,
ਲੈ ਚਲੋ। ਆਹ ਦੇਖੋ, ਸਿੰਗੀ ਸੁੰਗੀ ਇੱਕ ਨੰਬਰ। ਬਾਕੀ ਦੀ ਗੱਲ ਯਾਰ ਪਿੱਠ ਪੁੜੇ ਦੀ ਬੜੀ ਚੜਾਈ ਚੜੂਈ ਚੰਗੀ ਆ ਹਨਾ। ਚੰਗੀ ਪੇਮੈਂਟ ਦੀ ਕੌਰੀ ਤਿਆਰ ਹੋਣਾ ਇਹਨਾਂ ਨੇ ਵੀਰੇ।
ਬਾਹਲੀ ਚੰਗੀ ਹੋਣਾ ਬਾਈ।
ਓਕੇ ਜੀ,
ਇਹਦੀ ਮਾਂ ਆਪਾਂ ਹੀ ਲਈ ਸੀ, ਉਹ ਬਟਾਲੇ ਘੱਲੀ ਸੀ, ਬਹੁਤ ਚੰਗੀ ਸੀ। ਉਹਨਾਂ ਕੋਲ ਦੁੱਧ ਸੋਲਾਂ ਸਤਾਰਾਂ ਕਿਲੋ ਦਿੱਤਾ ਇਹਨੇ ਮਾਂ।
ਓਕੇ ਜੀ। ਆਹ ਦੇਖੋ ਜੀ, ਥਣ ਭਾਂਡੇ ਪੂਰੀ ਸਾਫ਼ ਹੋ ਸਕਦਾ ਕੈਮਰੇ ਦੇ ਵਿੱਚ ਨਾ ਪੂਰੀ ਦਿਖਾਈ ਜਾਵੇ, ਝੋਟੀ ਵੱਡੀ ਹੈਗੀ। ਤੇ ਝੋਲੀ ਤੁਹਾਨੂੰ ਫੇਰ ਕੈਮਰਾ ਮਾਰ ਦਿੰਦੇ ਆ ਕੇਰਾਂ। ਆਹ ਦੇਖੋ ਜੀ, ਥਣ ਜਿਵੇਂ ਗੱਭਣ ਹੁੰਦੀ ਐ ਇਸ ਤਰ੍ਹਾਂ ਦੇ ਇਹਦੇ ਹੁਣੇ। ਬਾਕੀ ਦੀ ਗੱਲ ਜ਼ਰੂਰ ਕਰਿਓ ਸੰਪਰਕ। ਤੇ ਬਾਈ ਮੁੱਲ ਕੌਰੀ ਇਹਦਾ ਕੀ ਆ ਗਿਆ?
ਉਹ ਤੇ ਮੁੱਲ ਇਹਦਾ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ ਝੋਟੀ ਦੇਣੀ ਹੈ ਬਸ।
ਮਾਨਦਾਨ ਹੋ ਜਾਊਗਾ?
ਬਸ ਸਮਾਨ ਨਾਲ ਥੋੜ੍ਹਾ ਤਾਂ ਕਰ ਦਾਂਗੇ।
ਓਕੇ ਯਾਰ, ਚੰਗੀ ਆ ਹਨਾ ਚਾਰ ਚੁਫੇਰੇ। ਜੇ ਬੰਦਾ ਆਊਗਾ ਕੋਲੇ ਐ ਨਹੀਂ ਕਹੂਗਾ ਵੀ ਕੀ ਦਿਖਾਤਾ ਹਨਾ।
ਪੂਰੀ ਚੰਗੀ ਬੂਟੇ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਹੈ ਛੋਟੀ ਆ ਪਸ਼ੂ ਨਹੀਂ ਲੱਗੀ, ਜਮਾਂ ਛੋਟੀ ਜੀ ਆ।
ਓਕੇ ਜੀ, ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਹੂੰ ਸਿੰਗ ਸੁੰਗ ਇੱਕ ਨੰਬਰ। ਬਾਕੀ ਦੀ ਗੱਲ ਜ਼ਰੂਰ ਕਰਿਓ ਸੰਪਰਕ। ਨੰਬਰ ਫੇਰ ਬੋਲਿਓ ਜੀ।
ਉਨਾਨਵੇਂ ਛੇ ਛਿਆਸੀ ਜ਼ੀਰੋ ਤਿੰਨ ਅਠਵੰਜਾ।
ਜ਼ੀਰੋ ਤੇਈ ਅਠਵੰਜਾ। ਚੰਗੀ ਬਿਊਟੀ ਦੇ ਵਿੱਚ ਦਿਖਾਤੀ ਹੈ ਨਾ ਬਾਈ।
ਹਾਂਜੀ ਹਾਂਜੀ।
ਤੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਧੰਨਵਾਦ ਜੀ।